ਹੋਈਆਂ ਲਹੂ ਲੁਹਾਣ ਸਰਹੰਦ ਦੀਆਂ ਕੰਧਾਂ, ਹੋਈਆਂ ਲਹੂ ਲੁਹਾਣ ਸਰਹੰਦ ਦੀਆਂ ਕੰਧਾਂ। ਕੰਧਾਂ ਵੱਡੀਆਂ ਸੀ ਪਰ ਨਿੱਕੀਆਂ ਸੀ ਜਿੰਦਾਂ, ਕੰਧਾਂ ਵੱਡੀਆਂ ਸੀ
ਪਰ
ਨਿੱਕੀਆਂ ਸੀ ਜਿੰਦਾਂ। ਸੂਬੇ ਜ਼ੁਲਮ ਕਮਾਇਆ, ਭੋਰਾ ਤਰਸ ਨ ਆਇਆ। ਆਈ ਗੋਡਿਆਂ ਤੇ ਕੰਧ, ਆਖੇ ਸੂਬਾ ਸਰਹੰਦ। ਗੋਡੇ ਭੰਨ ਦਿਓ ਇੱਟ ਪੋਰਾ ਤੋੜਨੀ ਨਹੀਂ ਅੱਗੋਂ ਬੋਲੇ ਸਾਹਿਬਜ਼ਾਦੇ। ਹੋ ਮਰਨਾ ਕਬੂਲ ਸਿੱਖੀ ਰੋਲਣੀ ਨਹੀਂ ਅੱਗੋਂ ਬੋਲੇ ਸਾਹਿਬਜ਼ਾਦੇ। ਮਰਨਾ ਕਬੂਲ ਸਿੱਖੀ ਰੋਲਣੀ
ਨਹੀਂ ਅੱਗੋਂ
ਕਹਿਣ ਸਾਹਿਬਜ਼ਾਦੇ। ਕਹਿੰਦੇ ਸੂਬਾ ਸਰਹੰਦ ਤੇ ਕਹਿੰਦਾ ਇੱਟਾਂ ਨਾ ਘੜੋ, ਗੋਡੇ ਘੜ ਦਿਓ। ਪਰ ਅੱਗੋਂ ਸਾਹਿਬਜ਼ਾਦੇ ਕੀ ਜਵਾਬ ਦਿੰਦੇ ਐ? ਹੋ ਮਰਨਾ ਕਬੂਲ ਸਿੱਖੀ ਰੋਲਣੀ ਨਹੀਂ ਅੱਗੋਂ ਕਹਿਣ ਸਾਹਿਬਜ਼ਾਦੇ। ਕਹਿੰਦੇ ਅੱਗੋਂ ਜਵਾਬ ਆਉਂਦੇ ਆ, ਕਹਿੰਦੇ ਗੋਡੇ ਛੱਡ, ਜੋ ਕੁਝ ਮਰਜ਼ੀ ਕਰ ਲੈ, ਜੋ ਤੇਰਾ ਚਿੱਤ ਕਰਦਾ ਉਹ ਤਸ਼ੱਦਦ ਕਰ ਲੈ, ਪਰ ਇਹ ਨਾ ਝੁਕਿਆਂ ਤੇ ਨਾ ਝੁਕਣਾ ਤੇ ਨਾ ਕੋਈ ਝੁਕਾ ਸਕਦਾ ਹੈ। ਕਹਿੰਦੇ ਇਹ ਤੇ ਸਾਡੀ ਕੁੱਲ ਦੇ ਵਿੱਚ ਹੋਏ ਹੀ ਨਹੀਂ। ਇੱਟਾਂ ਚਿਣਦੇ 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 ਇੱਟਾਂ ਠੋਡੀ ਤੱਕ ਪਹੁੰਚਦੀਆਂ। ਬਾਬਾ ਫਤਿਹ ਸਿੰਘ ਜੀ ਬਾਬਾ ਜੁਝਾਰ ਸਿੰਘ ਵੱਲ ਵੇਖ ਕੇ ਇੱਕ ਦੂਜੇ ਨਾਲ ਨਜ਼ਰਾਂ ਮਿਲਦੀਆਂ। ਜੋਗੀ ਅੱਲਾ ਯਾਰ ਖਾਂ ਕਹਿੰਦਾ ਇਉਂ ਲੱਗਦਾ ਜਿਵੇਂ ਇੱਕ ਦੂਜੇ ਨਾਲ ਗੱਲਾਂ ਕਰਦੇ ਹੋਣ, ਇੱਕ ਦੂਜੇ ਨੂੰ ਕਹਿੰਦੇ ਹੋਣ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਵ ਹੈ ਹਮ ਸਰੋਂ ਪਰ ਉਠਾ ਚੱਲੇ, ਗੁਰਿਆਈ ਕਾ ਕਿੱਸਾ ਹੈ ਜਹਾਂ ਮੈਂ ਚਲਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ। ਕਹਿੰਦਾ ਫਤਿਹ ਸਿੰਘ ਇਉਂ ਲੱਗਦਾ ਜਿਵੇਂ ਬਾਬਾ ਜੁਝਾਰ ਸਿੰਘ ਨੂੰ ਕਹਿੰਦਾ ਹੋਵੇ ਕਿ ਵੀਰਾ, ਅੱਜ ਅਸੀਂ ਜਿਹੜਾ ਪੌਦਾ ਸ਼ਹਾਦਤਾਂ ਦਾ ਲਾ ਕੇ ਚੱਲੇ ਹਾਂ, ਇਹਦੀ ਛਾਂ, ਇਹਦੀ ਨਿੱਘ ਸਾਡੀ ਕੌਮ ਮਾਣਦੀ ਰਹੇਗੀ। ਆਖੋ ਸਤਨਾਮ ਤੇ ਅੱਜ ਅਸੀਂ ਮਾਣ ਵੀ ਰਹੇ ਹਾਂ, ਫਕਰ ਨਾਲ ਅਸੀਂ ਕਹਿੰਦੇ ਹਾਂ ਸਰਹੰਦ ਜਾ ਕੇ ਵੇਖੋ, ਅੱਜ ਲਾਈਨਾਂ ਨਹੀਂ ਟੁੱਟਦੀਆਂ।
ਸ੍ਰੀ ਵਾਹਿਗੁਰੂ ਜੀ।
ਅੱਜ ਉਹਨਾਂ ਦੀ ਸੋਚ ਦੇ ਪਿੱਛੇ ਤੁਰਨ ਵਾਲੇ ਮਰਜੀ ਵੜੇ, ਕੋਈ ਠੰਡ ਦਾ ਖਿਆਲ ਨਹੀਂ, ਕੋਈ ਧੁੰਦ ਦਾ ਖਿਆਲ ਨਹੀਂ। ਅੱਜ ਉਹਨਾਂ ਦੀ ਉਸ ਯਾਦ ਦੇ ਉੱਪਰ ਲੋਕੀ ਲੰਬੇ ਪੈ ਕੇ ਨਮਸਕਾਰ ਕਰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰਦੇ ਆ। ਕਹਿੰਦੇ ਇਉਂ ਲੱਗਦਾ ਬਾਬਾ ਫਤਿਹ ਸਿੰਘ ਕਹਿੰਦੇ ਨੇ ਕਿ ਵੀਰਾ ਤੂੰ ਮੇਰੇ ਤੋਂ ਵੱਡਾ ਹੈ, ਮੈਂ ਤੇਰੇ ਤੋਂ ਛੋਟਾ। ਸਰਹੰਦ ਦੀ ਜਿਹੜੀ ਕੰਧ ਚਿਣੀ ਜਾ ਰਹੀ ਹੈ ਨਾ, ਇਹਦੇ ਵਿੱਚ ਮੇਰਾ ਦਮ ਪਹਿਲਾਂ ਘੁੱਟ ਜਾਣਾ ਹੈ, ਮੈਂ ਪਹਿਲਾਂ ਬਾਅਦ ਦਾਦੇ ਦੀ ਗੋਦ ਦੇ ਵਿੱਚ ਚਲਿਆ ਜਾਵਾਂਗਾ, ਤੂੰ ਪਿੱਛੋਂ ਜਾਵੇਂਗਾ, ਤੇਰਾ ਕੱਦ ਵੱਡਾ ਹੈ, ਭਾਵੇਂ ਤੂੰ ਮੇਰੇ ਨਾਲੋਂ ਸੰਸਾਰ ਦੇ ਵਿੱਚ ਪਹਿਲਾਂ ਆਇਆ ਸੀ, ਪਰ ਜਾਵਾਂਗਾ ਪਹਿਲਾਂ ਮੈਂ। ਕਹਿੰਦੇ ਠੋਡੀਆਂ ਤੋਂ ਉੱਪਰ ਜਾਂਦੀ ਹੈ ਕੰਧ, ਅੱਖਾਂ ਤੋਂ ਉੱਪਰ ਜਾਂਦੀ ਹੈ, ਸਿਰ ਤੋਂ ਉੱਪਰ ਜਾਂਦੀ ਹੈ, ਸਾਹ ਬੰਦ ਹੋ ਜਾਂਦਾ ਹੈ, ਬਿਲਕੁਲ ਬੰਦ ਕਰ ਦਿੱਤਾ ਜਾਂਦਾ ਚਾਰੇ ਪਾਸਿਆਂ ਤੋਂ, ਨੀਹਾਂ ਦੇ ਵਿੱਚ ਚਿਣ ਕੇ। ਕੁਝ ਘੜੀਆਂ ਦੇ ਵਿੱਚ ਕਹਿੰਦੇ ਕੁਝ ਸੈਕਿੰਡ ਦੇ ਵਿੱਚ ਐਸੀ ਹਨੇਰੀ ਚੱਲਦੀ ਹੈ, ਕੰਧ ਡਿੱਗਦੀ ਹੈ। ਕੰਧ ਡਿੱਗਦਿਆਂ ਸਾਰ ਸਾਹਿਬਜ਼ਾਦੇ ਬੇਹੋਸ਼ ਹੋ ਜਾਂਦੇ ਹੈ। ਹਲੇ ਜਾਨ ਨਹੀਂ ਸੀ ਨਿਕਲੀ ਸਰੀਰਾਂ ਦੇ ਵਿੱਚੋਂ, ਪਰ ਬੇਹੋਸ਼ ਹਨ। ਬੇਹੋਸ਼ ਹੋਇਆਂ ਨੂੰ ਕਹਿੰਦੇ ਸੂਬਾ ਵੇਖਦਾ, ਸੁੱਚਾ ਨੰਦ ਵੇਖਦਾ, ਲਾਗੇ ਹੋ ਕੇ ਵੇਖਦੇ, ਹਲੇ ਜਾਨ ਬਾਕੀ ਰਹਿੰਦੀ ਹੈ। ਕਹਿੰਦੇ ਫਿਰ ਹੁਕਮ ਕੀਤਾ ਜਾਂਦਾ, ਕੋਈ ਜਲਾਦ ਆਵੇ, ਇਹਨਾਂ ਨੂੰ ਜਿਹੜਾ ਇਹਨਾਂ ਦੀਆਂ ਸਾਹ ਰਗਾਂ ਵੱਢ ਕੇ ਇਹਨਾਂ ਨੂੰ ਕਤਲ ਕਰੇ। ਕਹਿੰਦੇ ਉਸ ਵੇਲੇ ਸ਼ਾਸ਼ਲ ਵੇਗ ਤੇ ਬਾਸ਼ਲ ਵੇਗ ਦੋਨੋਂ ਭਾਈ ਸੀ ਸਮਾਣੇ ਦੇ ਰਹਿਣ ਵਾਲੇ। ਜਿਹੜਾ ਜਲਾਲੂਦੀਨ ਜਲਾਦ ਸੀ ਨਾ, ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕਲਮ ਕੀਤਾ ਸੀ, ਉਹਦੇ ਪਰਿਵਾਰ ਦੇ ਵਿੱਚੋਂ ਸੀ। ਸ਼ਾਸ਼ਲ ਵੇਗ ਤੇ ਬਾਸ਼ਲ ਵੇਗ ਦੋਨਾਂ ਨੂੰ ਬੁਲਾਇਆ ਗਿਆ। ਉਹਨਾਂ ਨੇ ਛਾਤੀਆਂ ਦੇ ਉੱਪਰ ਗੋਡੇ ਰੱਖ ਕੇ ਸਾਹਿਬਜ਼ਾਦਿਆਂ ਦੀ ਸਾਹ ਰਗ ਵੱਢੀ। ਸਾਹ ਰਗ ਵੱਢਣ ਤੋਂ ਬਾਅਦ ਕਹਿੰਦੇ ਸਰੀਰਾਂ ਨੂੰ ਛੁਰੇ ਦੇ ਨਾਲ ਪਾੜ ਦਿੱਤਾ। ਆਖੋ ਸਤਨਾਮ ਮੇਰੇ ਵੱਲ ਧਿਆਨ ਦੇਣਾ, ਭੈਣਾਂ ਨੂੰ ਬੇਨਤੀ ਹੈ, ਬੱਚੇ ਤੇ ਆਉਂਦੇ ਜਾਂਦੇ ਰਹਿਣਗੇ, ਨਮਸਕਾਰ ਕਰਨ ਵਾਲੇ ਤੇ ਆਉਂਦੇ ਜਾਂਦੇ ਹੈ, ਕਿਰਪਾ ਕਰਕੇ ਜ਼ਰੂਰ ਪੰਜ ਸੱਤ ਮਿੰਟ ਦਾ ਸਮਾਂ ਹੈ, ਆਪਾਂ ਉਹਨਾਂ ਮਹਾਨ ਕੁਰਬਾਨੀ ਵਾਲਿਆਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਵਾਸਤੇ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ।
ਸ੍ਰੀ ਵਾਹਿਗੁਰੂ।
ਕਹਿੰਦੇ ਇਸ ਸ਼ਹਾਦਤ ਨੂੰ ਆਪਣੇ ਅੱਖੀਂ ਦੇਖਿਆ ਬਾਬਾ ਮੋਤੀ ਰਾਮ ਮਹਿਰਾ ਜੀ ਨੇ। ਆ ਕੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ, ਉਸ ਤੋਂ ਬਾਅਦ ਆ ਕੇ ਸਾਰਾ ਹਾਲ ਠੰਡੇ ਬੁਰਜ ਦੇ ਵਿੱਚ ਧੰਨ ਮਾਤਾ ਗੁਜਰ ਕੌਰ ਜੀ ਨੂੰ ਸੁਣਾਉਣਾ ਕੀਤਾ।